ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮੁਕਰਾ ਲਈ ਗਈ ਆ ਪੈਸੇ ਦੇ ਕੇ ਜਾਂ ਬਾਬੇ ਦਾ ਕੋਈ ਦਬਦਬਾ, ਚਾਹੇ ਲੜਕੀ ਝੂਠੀ ਆ, ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ। ਜੇ ਆਪਾਂ ਕਾਨਫਰੰਸ ਨਾ ਕਰਦੇ, ਹੋ ਸਕਦਾ ਉਹ ਪੇਸ਼ਕਸ਼ ਹੋ ਜਾਂਦੀ, ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਜਿਹੜਾ ਪਾਪੀ ਸੀ ਨਾ, ਉਹਦੇ ਪਾਪਾਂ ਦਾ ਘੜਾ ਇੰਨਾ ਕੁ ਭਰ ਗਿਆ, ਉਹ ਤੋਂ ਲੋਟ ਨਹੀਂ ਆ ਰਿਹਾ ਹੈਗਾ। ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ, ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ।
ਮਾਮਲੇ 'ਚ ਅਪਡੇਸ਼ਨ ਕੀ ਹੈ? ਕੋਈ ਹੋਰ FIR ਵੀ ਦਰਜ ਹੋਈ ਹੈ ਬਾਬੇ ਤੇ?
ਨਹੀਂ, ਹੁਣ ਜਿਹੜਾ ਆਪਾਂ ਪਰਸੋਂ ਜਾਂ ਚੌਥੇ ਇਕੱਠ ਰੱਖਾਂਗੇ ਨਾ, ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ, ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰਨ ਨਾ। ਜਿਹੜਾ ਇਕੱਠ ਪਹਿਲੋਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ, ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਦੇ 295 ਏ ਲਾਉਣ।
ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲੱਗ ਰਿਹਾ ਕਿ ਪੈਸੇ ਦੇ ਲੈਣੇ ਦਾ Amritpal Singh mehro ਕਰ ਰਿਹਾ ਵਾ, ਉਹਦੇ ਬਾਰੇ ਕੁਛ ਕਹਿਣਾ ਚਾਹੋਗੇ?
ਅੱਧਾ ਕਿਲੋ ਸੋਨੇ ਦਾ ਲੱਗ ਰਿਹਾ। ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ, ਫੇਰ ਪ੍ਰਸ਼ਾਸਨ ਨਾਲ ਮੱਥਾ ਨਹੀਂ ਲਾ ਸਕਦੇ। ਸੱਚੇ ਆ, ਖੜੇ ਆ, ਪ੍ਰਸ਼ਾਸਨ ਸਾਹਮਣੇ ਆ ਜੇ।
ਤੁਸੀਂ ਡੀਐਸਪੀ ਸਾਹਿਬਾਨ ਤੇ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ। ਉਹ ਲੜਕੀ ਵੀ ਕਹਿ ਰਹੀ ਆ ਕਿ ਮੈਂ ਐਸਐਸਪੀ ਤੇ ਵੀ ਗਈ, ਡੀਐਸਪੀ ਤੋਂ ਵੀ ਗਈ, ਮੇਰੀ ਸੁਣਵਾਈ ਨਹੀਂ ਹੋਈ।
ਕੋਈ ਪ੍ਰੈਸ਼ਰ ਹੈ ਤੁਹਾਡੇ ਤੇ?
ਉਹ ਲੜਕੀ ਜਿਹਦੇ ਬਿਆਨ ਆਏ ਹੋਏ ਆ।
ਸੱਚੀਆਂ ਗੱਲਾਂ ਨੇ ਨਾ ਬਾਈ। ਦੇਖੋ, ਵਾਪਰ ਗਈ, ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ, ਤੁਸੀਂ ਸੱਚ ਹੀ ਦੱਸੋਗੇ ਇੱਥੋਂ ਆਏ ਆ, ਕਿਉਂਕਿ ਪਏ ਆ, ਪ੍ਰੂਫ ਪਏ ਆ, ਸਾਡੇ ਕੋਲੇ ਵੀ ਪ੍ਰੂਫ ਆ ਸਾਰੇ। ਗੱਲਾਂ ਬਾਤਾਂ ਹੋਈਆਂ, ਪ੍ਰਸ਼ਾਸਨ ਜਵਾਬ ਦੇ ਦੇਵੇ, ਐਸਐਸਪੀ, ਡੀਐਸਪੀ ਜਾਂ ਐਸਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ।
ਤੁਸੀਂ ਤੇ
ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ?
ਨਹੀਂ, ਪ੍ਰੈਸ਼ਰ ਜਿੰਨਾ ਚਿਰ ਦਮਾਲਾ ਓਨਾ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ।
ਜੈਕਾਰੇ ਗਿਆ ਨਿਹਾਲ ਹੋ ਜਾਵੇ।
ਡੀਐਸਪੀ ਜਸਜੀਤ ਸਿੰਘ ਸ਼ਾਇਦ ਨਾਮ ਸੀ ਉਹਦਾ, ਉਹਨਾਂ ਦਾ ਜ਼ਿਕਰ ਕੀਤਾ ਸੀ ਤੁਸੀਂ ਕਿ ਉਹ ਸੁਣਵਾਈ ਨਹੀਂ ਕਰ ਰਿਹਾ, ਹੁਣ ਹੋਰ ਹੀ ਸੁਣਵਾਈ ਤੁਹਾਨੂੰ ਲੱਗਦਾ?
ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ, ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮਾਇਨੇ ਨਹੀਂ ਰੱਖਦਾ। ਹੁਣ ਤਾਂ ਸੁਣਵਾਈ ਹੋ ਗਈ, ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਦਰਜ ਹੋ ਕੇ, ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾਂ ਦਾ।
ਪਰ ਜੇ ਦੁਨਿਆਵੀ ਅਦਾਲਤਾਂ ਇਦਾਂ ਕਰਨਗੀਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਉਹ ਹੀ ਇਸ ਤਰ੍ਹਾਂ ਆਨਾਕਾਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ। ਬੱਚਿਆਂ ਦੇ ਰੇਪ ਦੀ ਗੱਲ ਕੀਤੀ, ਇੱਕ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਈ ਸੀ ਕਿ ਛੋਟੀ ਜਿਹੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਸੀ।
ਛੋਟੀ ਜਿਹੀ ਬੱਚੀ ਨੂੰ।
ਜੇ ਉਹ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਆਪਣਾ ਨੁਕਸਾਨ ਆ, ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ।
ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪਾਂ ਆਪਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ। ਠੀਕ ਆ, ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ, ਇਸ ਦੇਸ਼ ਦੇ ਮਹਾਰਾਜੇ ਆ, ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ, ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ।
ਮਹਾਰਾਜ ਬਾਦਸ਼ਾਹ ਸੀ।
ਕਿਹੜੇ ਰਾਜ
ਬਾਬਾ ਜੀ, ਤੁਸੀਂ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ, ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ, ਸਿੰਘ ਨਾਲ ਤੁਰੇ।
ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ, ਸਮੇਂ ਨੇ ਦੇਣੇ ਹੁੰਦੇ, ਤੇ ਸਮਾਂ ਜਵਾਬ ਦੇਈ ਜਾਂਦਾ ਨਾ ਬਈ। ਤੇ ਲੱਗ ਰਿਹਾ
ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਉੱਥੇ ਹੀ ਅਕਾਲ ਤਖਤ ਤੋਂ ਕੋਈ ਹੁਕਮ ਆਇਆ ਹੋਵੇ, ਕੋਈ ਤੁਹਾਡੀ ਗੱਲਬਾਤ ਹੋਈ ਹੋਵੇ,
ਨਹੀਂ। ਨਹੀਂ, ਮੈਂ ਨਹੀਂ ਕਰੂੰਗਾ ਗੱਲਬਾਤ ਬਾਈ, ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਫਿਰ।
ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ, ਮਿਲਣਾ ਹੋਵੇ, ਫੋਨ ਆਇਆ ਹੋਵੇ?
ਨਹੀਂ, ਕੋਈ ਫੋਨ ਨਹੀਂ ਆਇਆ ਕੋਈ ਮੈਨੂੰ।
ਤੁਹਾਡਾ ਰੋਸ ਸੀ ਇੱਕ ਕਿ ਵੱਡੀਆਂ ਸਿਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ। ਕੋਈ ਫੋਨ, ਜਿਹੜਾ ਵੀਰ ਨੇ ਗੱਲ ਕੀਤੀ ਹੈ, ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਿਰਮੌਰ ਸੰਸਥਾ ਦਾ?
ਨਹੀਂ ਆਇਆ ਨਹੀਂ ਹੈਗਾ, ਪਰ ਸਿੰਘ ਆ ਗਏ ਆ। ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਦਾ ਜ਼ਿਕਰ ਕੀਤਾ ਵਾ ਤੇ ਉਹ ਹਾਜ਼ਰ ਨੇ, ਸਮਝ ਲਓ ਸਾਨੂੰ
ਹਾਂਜੀ।
ਪਰ ਪਹਿਲੋਂ ਲੱਗਦਾ ਸੀ ਕਿ Amritpal mehro ਇਕੱਲਾ ਪੈ ਗਿਆ, ਅੱਜ ਕੌਮ ਨਾਲ ਖੜੀ ਹੈ।
ਉਹਨਾਂ ਦਾ ਸਾਥ।
ਤੁਹਾਡੇ ਲੱਗਦਾ ਸੀ ਤੁਹਾਨੂੰ ਜਿਹਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲੋਂ ਇਹ ਤਾਂ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਮਹਿਰੋਂ ਇਕੱਲਾ ਪੈ ਗਿਆ?
ਜਿਹਦੇ ਨਾਲ ਮਹਾਰਾਜ ਤੁਰਦੇ ਹੋਣ ਉਹ ਇਕੱਲਾ ਨਹੀਂ ਹੋ ਸਕਦਾ। ਅਸਲ ਦੇ ਵਿੱਚ ਉੱਥੇ ਮਿਹਣਾ ਕੌਮ ਨੂੰ ਇਹ ਨਹੀਂ ਸੀ, ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾ ਹੈਗਾ। ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ, ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਇਕੱਲਾ ਲੜਾਂ।
ਹੂੰ ਹੂੰ
ਇਹਨਾਂ ਨੂੰ ਤੋਰਨਾ ਬਾਈ ਜੀ,
ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ, ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ, ਮਤਲਬ ਇਹ ਵੀ ਲੋਕਾਂ ਨੇ ਫਰਾਡ ਕਰਨਾ ਸ਼ੁਰੂ ਕਰਤਾ ਦਿੱਤਾ ਵੀ ਤੁਹਾਡੇ ਨਾਲ।
ਅਸੀਂ ਇੱਕ
ਫਰਾਡ ਦੀ ਗੱਲ ਨਹੀਂ ਹੈ ਇੱਥੇ।
ਹੂੰ
ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ, ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ ਇਮੋਸ਼ਨਲ ਨੇ। ਜੇ ਤੁਸੀਂ ਰੋ ਕੇ ਵੀਡੀਓ ਪਾ ਦਿਓ ਵੀ ਸਾਡੀ ਮੱਝ ਗਾਂ ਮਰ ਗਈ ਜਾਂ ਸਾਡਾ ਆਹ ਨੁਕਸਾਨ ਹੋ ਗਿਆ, ਰੁਪਈਆ ਤਾਂ ਲੱਖ ਚਾਹੀਦਾ ਭੇਜ, ਉਹ 50 ਦਿੰਦੇ ਆ।
ਹੂੰ ਕਰੋੜ ਵੀ ਭੇਜ ਦਿੰਦੇ।
ਸਮਝ ਗਏ ਨਾ ਤੁਸੀਂ? ਹੁਣ ਉੱਥੇ 49 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ? ਸਿੱਖਾਂ ਦਾ ਹੋ ਗਿਆ।
ਹੂੰ
ਹੁਣ ਮੇਰੇ ਰੋਣ ਕਰਕੇ ਪੰਥ ਸੰਭਲ ਹੋ ਮੇਰਾ ਸਾਥ ਦੇ, ਮੈਨੂੰ ਖੁਸ਼ੀ ਆ, ਮੈਂ ਪੈਸੇ ਦੀ ਕਰਾਂ ਮੰਗ ਨਹੀਂ ਕਰ ਸਕਦਾ।
ਹੂੰ
ਅਸਲ ਸੱਚਾਈ ਇਹ ਆ, ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋ ਜੂ, ਪਰ ਮਹਾਰਾਜ ਇੱਥੇ ਆਹ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ, ਠੀਕ ਆ। ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ। ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ, ਮੈਂ ਪੈਸੇ ਇਕੱਠੇ ਕਿਉਂ ਕਰੂੰਗਾ? ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ, ਮੇਰਾ ਬੈਂਕ ਅਕਾਊਂਟ ਨਹੀਂ ਹੈਗਾ। 6 ਮਹੀਨੇ ਪਹਿਲੋਂ ਤੋਂ ਲੈ ਕੇ ਮੈਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਕੀਤਾ।
ਸੌਦੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ, ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਡਿਆ। ਪੰਜਾਬ ਦੇ ਵਿੱਚ ਇਹੋ ਜਿਹੀ ਘਿਨਾਉਣੀਆਂ ਹਰਕਤਾਂ, ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ, ਪਵਿੱਤਰ ਨਗਰੀ, ਗੁਰੂ ਸਾਹਿਬ ਦੇ ਵਸੋਈ ਧਰਤੀ, ਜਿੱਥੇ ਸੌਦਾ ਸਾਧ ਨੂੰ ਕੋਸਦੇ ਹੁੰਦੇ ਸੀ, ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ ਆ?
ਇਸੇ ਗੱਲ ਦਾ ਹੀ ਤਾਂ ਰੋਣਾ ਬਾਈ। ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਗਿਣੇ ਗਏ ਆ ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ, ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ, ਪਰ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ, ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ, ਇਸੇ ਗੱਲ ਦਾ ਹੀ ਤਾਂ ਰੋਣਾ।
ਹੀਲਾ ਕੀਤਾ ਬਿਲਕੁਲ।
ਸਮਝ ਗਏ ਨਾ ਤੁਸੀਂ? ਇਸੇ ਗੱਲ ਦਾ ਰੋਣਾ ਵਾ ਵੀ ਅਸੀਂ ਹੈ ਕੀ ਆ, ਕਰ ਕੀ ਰਹੇ ਆ।
ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕ ਦਾ ਐਲਾਨ ਵੀ ਤੁਸੀਂ ਕੀਤਾ, ਕਿਹੜਾ ਦਿਨ ਰੱਖੋਗੇ, ਕੀ ਰਣਨੀਤੀ ਹੋਊਗੀ?
ਰਣਨੀਤੀ ਕੁਛ ਨਹੀਂ, ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ। ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਇਕੱਲਾ ਨਹੀਂ ਹੈ, ਤੁਸੀਂ ਸਾਰੇ ਮੇਰੇ ਨਾਲ ਆ। ਪੰਜਾਬ ਦੇ ਵਿੱਚ ਕਿਸੇ ਵੀ ਨੋਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ, ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ, ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ। ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅੰਮ੍ਰਿਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ। ਨਹੀਂ, ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਤੁਹਾਡੀ ਮਦਦ ਕਰਨ, ਇਹ ਚੀਜ਼ਾਂ ਉੱਥੋਂ ਐਲਾਨ ਕਰਨੀਆਂ। ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਕੱਟੜਤਾ ਨਹੀਂ ਫੈਲਾਉਣੀ। ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦੁਖਾਵੇ।
ਜਦੋਂ ਪੰਥ ਦੀ ਕੋਈ ਗੱਲ ਕਰਦਾ, ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਵੀ ਕਿਸ ਕਿਸ ਨਾਲ ਕੀ ਕੀ ਹੋਇਆ, ਮਨ 'ਚ ਕਈ ਵਾਰੀ ਇਹ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ, ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ? ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ, ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ। ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਹੈ, ਕੁਝ ਵੀ ਕਰ ਸਕਦੇ ਨੇ?
ਕੀ ਕੁ ਪਾਵਰ ਉਹਨਾਂ ਕੋਲੇ? ਪਾਵਰਫੁੱਲ ਪੈਸਾ ਉਹਨਾਂ ਕੋਲੇ, ਲੀਡਰ ਹੀ ਆ ਉਹਨਾਂ ਕੋਲੇ, ਲੀਡਰ ਉਹਨਾਂ ਦੇ ਹੱਥ 'ਚ ਨੇ, ਹੋਰ ਕੁਛ ਨਹੀਂ। ਅਸਲ ਦੇ ਵਿੱਚ ਜੇ ਆਪਾਂ ਬਾਣੇ ਤੇ ਬਾਣੀ ਨਾਲ ਜੁੜ ਜਗੇ, ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮਾਇਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ। ਮੇਰੇ ਰਾਹ ਦੇ ਵਿੱਚ MP ਵੀ ਆਏ ਆ, MLA ਵੀ ਆਏ ਆ, SSP ਵੀ ਆਏ ਆ, DC ਵੀ ਆ ਗਏ ਆ, DSP ਵੀ ਆ ਗਿਆ ਵਾ। ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾ ਗਾ। ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ, ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪਾਂ ਆਪਦੀ ਸੋਚ ਨੂੰ ਲੈ ਕੇ ਆਏ ਆ। ਇੱਕ ਘੰਟਾ ਮਹਾਰਾਜ ਅੱਗੇ ਦਾਸ ਵੀ ਉਸ ਡੇਰੇ ਦੀ ਚਾਰ ਦੀਵਾਰੀ ਦੇ ਵਿੱਚੋਂ ਬਿਨਾਂ DVR ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਂਗਾ।
ਇੰਨੇ ਸਬੂਤ ਹੋਣ ਦੇ ਬਾਵਜੂਦ ਵੀ,
ਬਾਬਾ ਜੀ, ਧਮਕੀਆਂ ਵੀ ਆ ਰਹੀਆਂ ਜੀ ਤੁਹਾਨੂੰ?
ਹਾਂ, ਆਈਆਂ ਵਾ ਧਮਕੀਆਂ, ਕੀ ਕਰਕੇ ਉਹਨਾਂ ਦੀ ਜਿਹੋ ਜੀ ਗੱਲਬਾਤ
ਕਿੱਦਾਂ ਦੀਆਂ ਧਮਕੀਆਂ ਆਈਆਂ ਨੇ, ਕੀ ਕਹਿੰਦੇ ਨੇ ਤੁਹਾਨੂੰ?
ਮਾਰਨ ਦੀਆਂ ਹੀ ਦੇਣਗੇ, ਹੋਰ ਕਾਹਦੀਆਂ ਦੇਣਗੇ ਹਨਾ।
ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ? FIR ਤੇ ਵੈਸੇ ਦਰਜ ਹੋ ਜਾਣੀ ਚਾਹੀਦੀ ਸੀ। ਬਾਅਦ ਦੇ ਵਿੱਚ ਤੁਸੀਂ DSP ਸਾਹਿਬਾਨ ਨੂੰ ਮਿਲੇ, ਉਹਨਾਂ ਵੀ ਤੁਹਾਡੇ ਨਾਲ ਮਿਸਬਿਹੇਵ ਕੀਤਾ, ਤੁਸੀਂ ਦੱਸਿਆ ਸਾਰਾ ਕੁਝ। ਕੀ ਲੱਗਦਾ ਇਹ ਤੇ ਪ੍ਰਸ਼ਾਸਨ ਦੇ ਫਰਜ਼ ਸੀ, ਜਿਹੋ ਜਿਹਾ ਕਾਰਾ ਹੁੰਦਾ ਤੇ ਉੱਥੇ ਉਹ ਫਰਜ਼ ਬਣਦਾ ਸੀ ਕਿ ਉਹ ਕੋਈ ਨਾ ਕੋਈ FIR ਦਰਜ ਕਰਦੇ।
ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲ੍ਹਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜਾਏ ਪੰਜਾਬ 'ਚ, ਕੁਰਸੀ ਤੇ ਬੈਠਾ ਹੋਵੇ ਸਿੰਘ ਨਾਲ ਅਫਸਰ, ਫਿਰ ਉਹ ਧਾਰਾ ਨਹੀਂ ਵੇਖੂਗਾ, ਉਹ ਫਿਰ ਧਾਰਾ ਨਹੀਂ ਦੇਖੂਗਾ, ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ, ਸਾਡੇ ਗੁਰੂ ਸਾਹਿਬ ਦਾ ਆ ਗਿਆ, ਸਾਡੇ ਸਿਧਾਂਤਾਂ ਦਾ ਆ ਗਿਆ।
ਗੁਰੂ ਸਾਹਿਬ ਦਾ।
ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ DSP ਜਾਂ SSP ਕੋਈ ਵੀ ਇਹ ਗੱਲਬਾਤ ਆਖੇ ਵੀ ਰੁਕ ਜਾ, ਵੇਹਨੇ ਕਿਹੜੀ ਧਾਰਾ ਲੱਗਦੀ ਆ, ਸਮਝ ਲੈ ਫਿਰ ਆਪਣੀ ਬਹੁਤ ਦਾਲ ਚ ਕਾਲਾ ਵਾ ਕੁਛ ਨਾ ਕੁਛ। ਵੀ ਇੱਕ ਅਫਸਰ ਵੀ ਹੋਵੇ ਤੇ ਉਹਨੂੰ ਪਤਾ ਵੀ ਬੇਅਦਬੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ।
ਜਦੋਂ ਤੁਸੀਂ ਗਏ ਸੀ, ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਦੇ ਉੱਤੇ?
ਨਹੀਂ, ਉਹਦਾ ਨਾਮ ਅਮਨਦੀਪ ਨਹੀਂ, ਉਹਦਾ ਨਾਮ ਰਮਨਦੀਪ ਕੌਰ ਸੀ।
ਰਮਨਦੀਪ, ਸੌਰੀ, ਹਾਂ।
ਹਾਂਜੀ, ਉਹ ਨਾਲ ਨਹੀਂ ਸੀ।
ਅੱਛਾ।
ਤੇ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮਨ ਤੇ ਕੀ ਬੀਤਿਆ ਤੁਹਾਡੇ ਉੱਤੇ?
ਅਸਲ ਦੇ ਵਿੱਚ ਕਾਨਫਰੰਸ 'ਚ ਵੀ ਆਖਿਆ ਸੀ, ਹੁਣ ਵੀ ਕਹਿਣਾ, ਇਹ ਸੁਨੇਹਾ ਮਹਿਕਮੇ ਨੇ ਪਹੁੰਚਦਾ ਕੀਤਾ ਸੀ, ਬਿਆਨ ਬਦਲ ਗਏ ਆ। ਉਦੋਂ ਬਾਅਦ ਮੰਗ ਕੀਤੀ ਹੈ ਵੀ ਲੜਕੀ ਸਾਹਮਣੇ ਆਵੇ, ਉਹ ਹਜੇ ਤੱਕ ਸਾਹਮਣੇ ਨਹੀਂ। ਕੀ ਪਤਾ ਵਿਚਾਰੀ ਸਹਿਮਤੀ ਹੋ ਜੇ।
ਹੂੰ।
ਅਸਲ ਦੇ ਵਿੱਚ ਤਾਂ ਇਹ ਆ ਨਾ, ਕੀ ਪਤਾ ਸਹਿਮਤ ਹੋਵੇ, ਉੱਤੇ ਕਿਹੜਾ ਦਬਾਅ ਹੋਵੇ।
ਅਜੇ ਸਾਹਮਣੇ ਨਹੀਂ ਆਈ ਲੜਕੀ?
ਨਹੀਂ ਆਈ ਨਹੀਂ ਹੈਗੀ, ਕੋਈ ਸੁਨੇਹਾ ਵੀ ਨਹੀਂ ਆਇਆ ਉਹਦਾ।
ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ, ਰਾਬਤਾ ਨਹੀਂ ਹੋਇਆ?
ਨਹੀਂ, ਹੋਇਆ ਨਹੀਂ ਹੈ।
ਉਹ ਤਾਂ ਪਤਾ ਲੱਗਦਾ ਸੀ ਕਹਿੰਦੇ ਕਿ ਉਹ Bhai Amritpal Singh mehro ਦੇ ਕੋਲ ਆ ਕਿਡਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ, ਤੁਸੀਂ ਦੱਸਿਆ ਸੀ ਉਹਦੇ ਬਾਰੇ।
ਇਹਦੇ 'ਚ ਦੋ ਰਾਹ ਵਾ, ਉਹਨੂੰ ਵੀ ਇਸ ਗੱਲ ਦਾ ਬੰਦਿਆਂ ਵਾਂਗੂ ਪਤਾ। ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ, ਬਾਬੇ ਨੂੰ ਸਜ਼ਾ ਮਿਲੂਗੀ।
ਹਾਂ ਬਿਲਕੁਲ।
ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ। ਇਦਾਂ ਹੀ ਆ, ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ, ਫਿਰ ਉਸੇ ਰਾਹ ਤੇ ਹੀ ਉਹਨੂੰ ਤੋਰਾਂਗੇ। ਸਮਝਦੇ ਨਾ, ਜਿਹੜਾ ਰਾਜੀਨਾਮੇ 'ਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਂ ਇਹ ਰਹਿੰਦੀ ਆ, ਅਸੀਂ ਇਹ ਕਹਿੰਦੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ। ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ, ਚਾਹੇ ਉਹ ਸਿੱਖ ਆ ਤੇ ਚਾਹੇ ਕੋਈ ਅਲੱਗ ਬੰਦੇ ਆ, ਚਾਹੇ ਉਹ ਕੋਈ ਮਰਦ ਆ ਚਾਹੇ ਕੋਈ ਔਰਤ ਆ। ਸਿੱਖਾਂ ਨੇ ਔਰਤਾਂ ਦੀ, ਬੱਚੀਆਂ ਦੀ ਰਾਖੀ ਕਰਨੀ ਆ, ਪਰ ਜੇ ਜੁਰਮ ਕਮਾਊ ਸਿੱਖਾਂ ਦੇ ਉੱਤੇ, ਬਾਣੇ ਨੂੰ ਦਾਗ ਲਾਊ, ਤੇ ਫਿਰ ਉਹ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾ ਦਾ ਵੀ ਪਹਿਰਾ ਲੱਗ ਸਕਦਾ ਵਾ। ਫਿਰ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲੀਆਂ ਦੇ ਕਰਾਂ ਸਿਰ ਵੱਢ ਕੇ ਨਹੀਂ ਰੋੜੇਗੇ, ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ। ਜਿਹੋ ਜੇ ਤੁਸੀਂ ਸਾਨੂੰ ਅੱਗਿਓਂ ਟੱਕਰੋਗੇ, ਉਹੋ ਜੇ ਅਸੀਂ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।